ਅੱਜ ਦੀ ਕਹਾਣੀ ਕੀ ਆ ਕਿ ਜਨਾਬ ਦਾ ਬੈਂਕ ਅਕਾਊਂਟ ਹੋ ਗਿਆ ਲੌਗ ਆਊਟ, ਕਿਉਂਕਿ ਜਦੋਂ ਅਸੀਂ ਨਾ ਪਾਸਵਰਡ ਯਾਦ ਰੱਖਣੇ, ਨਾ ਕਸਟਮਰ ਆਈਡੀਆਂ ਯਾਦ ਰੱਖਣੀਆਂ, ਹਨਾ, ਤੇ ਇਹਨਾਂ ਨੂੰ ਨਾ ਮੈਂ ਰਾਹ 'ਚ ਹੀ ਮੋੜ ਲਿਆ। ਮੈਂ ਕਿਹਾ ਤੁਹਾਡੇ 2:45 ਹੋ ਗਏ, ਬੈਂਕ ਬੰਦ ਹੋ ਜਾਣੀ, ਜਲਦੀ ਜਲਦੀ ਆ ਜਾਓ ਤੇ ਵੀ ਮੈਂ ਤੁਹਾਨੂੰ ਲੈ ਜਾਣੀ। ਬਾਹਰੋਂ ਦੀ ਬਾਹਰੋਂ ਮੈਂ ਇਹਨਾਂ ਨੂੰ ਨਾਲ ਲੈ ਆਈ। ਨਾ ਵਿਚਾਰੇ ਨੇ ਪੀਤਾ ਪਾਣੀ ਤੇ ਨਾ ਵਿਚਾਰੇ ਨੇ ਕੁਛ ਵੀ ਕੁਛ ਖਾਣ ਤਾ ਨਾ। ਤੇ ਹੁਣ ਇਹਨਾਂ ਨੂੰ ਕੀ ਲੱਗ ਰਿਹਾ, ਗਰਮੀ ਇੰਨੀ ਜ਼ਿਆਦੀ ਆ, ਮੈਨੂੰ ਵਿਚਾਰੇ ਜਵਾਕ ਨੂੰ ਕੁਛ ਨਹੀਂ ਲੈ ਕੇ ਦਿੱਤਾ ਖਾਣ ਪੀਣ ਨੂੰ। ਐਂ ਕਹਿ ਰਿਹਾ ਜਗਦੀਪ, ਜਿਵੇਂ ਜਵਾਕ ਨਹੀਂ ਸ਼ਹਿਰ ਲੈ ਕੇ ਜਾਓ ਤੇ ਚੀਜੀ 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 ਰਹਿੰਦੇ, ਤੇ ਮੈਨੂੰ ਜਗਦੀਪ ਕਹਿੰਦੇ ਮੈਂ ਕੋਈ ਡਰਿੰਕ ਲੈਣੀ। ਬੋਲੋ, ਡਰਿੰਕ ਚਾਹੀਦੀ?
ਨਹੀਂ।
ਤੇ ਮੈਂ ਕਿਹਾ ਜਗਦੀਪ, ਮੈਂ ਏਦਾਂ ਕਰਦੀ ਆ, ਹੁਣ ਉੱਥੋਂ ਮੈਂ ਗੱਡੀ 'ਚ ਬੈਠਣ ਲੱਗੀ ਤਾਂ ਅਸੀਂ ਕੁਛ ਨਹੀਂ ਬੋਲੇ। ਏਦਾਂ ਕਰਦੀ, ਮੈਂ ਤੈਨੂੰ ਪੰਪ ਤੇ ਲੈ ਜਾਂਦੀ ਆ। ਲੈ ਦੱਸ, ਹੁਣ ਮੈਂ ਮਹਿੰਗੀ ਚੀਜ਼ ਖਾਵਾਂ? ਬੋਲਿਓ ਜਰਾ।
ਰਹਿਣ ਦੇ।
ਕਾਹਤੋਂ?
ਚੱਲ ਘਰੇ ਚੱਲ ਤੂੰ।
ਸਕੰਜਵੀ ਪੀਓਗੇ?
ਨਹੀਂ, ਕੁਛ ਨਹੀਂ ਪੀਣਾ।
ਕਿ ਠੰਡਾ ਪਾਣੀ ਪੀਓਗੇ?
ਸਿੱਧੇ ਹੀ ਜਾਣਾ ਸੀ।
ਆਪਾਂ ਤੁਹਾਨੂੰ ਘੁਮਾ ਕੇ ਲੈ ਜਾਂਦੇ ਆ, ਝੂਟੇ ਦਵਾ ਲਿਆਉਂਦੇ ਆ।
ਝੂਟੇ ਸਾਰੀ ਦਿਹਾੜੀ ਝੂਟੇ ਹੀ ਲੈਨੇ ਆ।
ਹੁਣ ਨਹੀਂ ਇੱਧਰ ਦੀ ਜਾਣਾ, ਇਹ ਰੋਡ ਸਹੀ ਨਹੀਂ ਆ।
ਇੱਧਰ ਕੀ ਕਰਨਾ ਸੀਗਾ ਘੁੰਮ ਘੁਮਾ ਕੇ? ਵਾਪਸ ਕਰ ਗੱਡੀ।
ਹੁਣ ਮੈਂ ਅੱਗੋਂ ਗੱਡੀ ਆ ਗਈ ਆ। ਬਾਪੂ ਦੇਖ ਲਓ ਵਿਚਾਰਾ ਜਵਾਕਾਂ ਨੂੰ ਲਈ ਆਉਂਦਾ। ਸਕੂਲ ਜ਼ੋਨ ਵੀ ਚੱਲਦਾ ਪਿਆ। ਇੱਕ ਤੇ ਤੁਹਾਨੂੰ ਲੋਕਾਂ ਨੂੰ ਫ੍ਰੀ ਦਾ ਡਰਾਈਵਰ ਮਿਲ ਜੇ ਨਾ, ਤੇ ਨਖਰੇ ਨਹੀਂ ਲੋਟ ਆਉਂਦੇ। ਇਹੀ ਜਾਣਾ ਪਵੇ ਨਾ ਟੈਕਸੀਆਂ ਤੇ, ਤੇ ਪਤਾ ਲੱਗ ਜੇ।
ਮੈਂ ਹੀ ਸਿਖਾਈ ਗੱਡੀ ਵੀ ਤੈਨੂੰ।
ਮੈਂ ਤੁਹਾਨੂੰ ਸਿਖਾਈ ਕਿ ਤੁਸੀਂ ਮੈਨੂੰ ਸਿਖਾਈ?
ਆਹ, ਤੂੰ ਸਿਖਾਈ ਮੈਨੂੰ।
ਤੁਸੀਂ ਦੱਸ ਦਿਓ, ਜਦੋਂ ਤੁਸੀਂ ਆਏ ਸੀ, ਤੁਹਾਨੂੰ ਗੱਡੀ ਕਿਹਨੇ ਸਿਖਾਈ ਸੀ?
ਆ ਤੇ ਇੰਡੀਆ ਗੱਡੀ ਨਹੀਂ ਚਲਾਉਂਦੇ?
ਜਗਦੀਪ, ਇੱਕ ਮਿੰਟ ਬੰਦ ਕਰੋ। ਆਖਰਕਾਰ ਪੰਪ ਤੇ ਲਿਆਉਣਾ ਹੀ ਪਿਆ। ਜਗਦੀਪ ਤੇ ਵਿਚਾਰੇ ਰੁੱਸ ਹੀ ਗਏ ਸੀ ਕਿ ਮੈਨੂੰ ਕੁਛ ਨਹੀਂ ਲੈ ਕੇ ਦਿੱਤਾ। ਆਹਾ, ਵੈਸੇ ਕਸੂਰ ਮੇਰਾ ਵੀ ਕੋਈ ਨਹੀਂ ਆ। ਜਦੋਂ ਆਪਾਂ ਗੱਡੀ 'ਚ ਆ ਕੇ ਬਹਿ ਗਏ, ਫੇਰ ਆ ਕੇ ਮੈਨੂੰ ਦੱਸਦੇ ਪਏ ਆ ਕਿ ਮੈਂ ਤਾਂ ਠੰਡਾ ਕੁਛ ਪੀਣ ਨੂੰ ਲੈਣਾ ਸੀ, ਤੂੰ ਤੇ ਮੈਨੂੰ ਘਰੋਂ ਉਵੇਂ ਹੀ ਬਿਠਾ ਲਿਆਈ ਆ। ਕਮਾਲ ਆ, ਬੰਦੇ ਨੂੰ ਆਪਦਾ ਖਾਣ ਪੀਣ ਤੇ ਆਪ ਹੀ ਧਿਆਨ ਰੱਖਣਾ ਚਾਹੀਦਾ ਨਾ। ਪਰ ਚਲੋ ਕੋਈ ਨਾ, ਜਦੋਂ ਡਰਾਈਵਰ ਵਾਈਫ ਹੋਵੇ ਨਾ, ਫਿਰ ਗੱਲਾਂ ਸੁਣਨੀਆਂ ਹੀ ਪੈਂਦੀਆਂ ਨੇ। ਡਰਾਈਵਰਾਂ ਦੀ ਜ਼ਿੰਦਗੀ ਇਸੇ ਲਈ ਤੇ ਇਦਾਂ ਹੁੰਦੀ ਹੈ ਨਾ, ਤੇ ਹਸਬੈਂਡ ਦਾ ਤੇ ਫਿਰ ਹੱਕ ਬਣਦਾ ਕੁਛ ਜ਼ਿਆਦਾ ਹੀ ਸੁਣਾਉਣ ਦਾ। ਚਲੋ ਦੇਖਦੇ ਆ ਕੀ ਲੈ ਕੇ ਆਉਂਦੇ ਆ। ਗਏ ਤਾਂ ਹੈਗੇ ਆ, ਮੈਨੂੰ ਕਹਿੰਦੇ ਸੀ ਨਾਲ ਚੱਲ, ਪਰ ਮੈਂ ਨਾਲ ਨਹੀਂ ਗਈ। ਇਹਨਾਂ ਨੂੰ ਹੁੰਦਾ ਕਿ ਮੈਨੂੰ ਕੁਝ ਸਮਝ ਨਹੀਂ ਆਉਣਾ, ਮੈਂ ਉੱਥੇ ਕੀ ਲਵਾਂ। ਸੰਗਣਾ ਵੀ ਨਹੀਂ ਚਾਹੀਦਾ ਨਾ, ਇੰਨਾ ਨਹੀਂ ਸੰਗਣਾ ਚਾਹੀਦਾ। ਜਗਦੀਪ ਤੇ ਬਾਹਲਾ ਸੰਗਦੇ ਪਏ, ਕੀ ਕਰਿਆ ਜਾਵੇ।
ਕੀ ਲਿਆਏ ਫਿਰ?
ਡਰਿੰਕ ਜੀ ਲਿਆ।
ਹੈਂ?
ਹੋਰ ਕੀ ਲਿਆਉਣਾ?
ਕੋਕ ਹੀ ਲੱਭਿਆ? ਹਾਏ ਹਾਏ, ਵਿਚਾਰੇ ਨੂੰ ਕੁਛ ਹੋਰ ਲੱਭਾ ਹੀ ਨਹੀਂ? ਕੁਛ ਹੋਰ ਖਾ ਲੈਣਾ ਸੀ।
ਕੋਈ ਨਹੀਂ, ਹੁਣ ਇੱਥੋਂ ਪੰਪ ਤੋਂ ਨਹੀਂ, ਘਰੇ ਜਾ ਕੇ ਖਾਵਾਂਗੇ।
ਘਰੇ ਜਾ ਕੇ ਤੇ ਕੋਕ ਹੀ ਲੱਭ। ਇੱਥੇ ਨਾ ਜਗਦੀਪ ਆਪਣਾ ਕੋਕ ਲੈ ਕੇ ਤੇ ਸੈਂਡਵਿਚ ਲੈ ਕੇ ਗੱਡੀ 'ਚ ਆ ਕੇ ਬਹਿ ਗਏ ਸੀ। ਵੈਸੇ ਅਸੀਂ ਇੱਥੇ ਹਾਸੇ ਮਜ਼ਾਕ 'ਚ ਕੁਝ ਗੱਲਾਂ ਕਰਦੇ ਪਏ ਸੀਗੀਆਂ, ਜਿਨ੍ਹਾਂ ਕਰਕੇ ਮੈਂ ਅਨਮਿਊਟ ਕਰ ਦਿੱਤਾ। ਸੋ ਇੱਥੇ ਗੱਲ ਕੀ ਚੱਲਦੀ ਪਈ ਸੀ ਕਿ ਮੇਰੇ ਫਾਦਰ ਬਾਰੇ ਗੱਲ ਚੱਲਦੀ ਪਈ ਸੀ ਕਿ ਉਹ ਬਾਹਰ ਗਏ ਆਪਣੇ ਡੈਡੀ ਦੇ ਨਾਲ ਤੇ ਮੇਰੇ ਦਾਦਾ ਜੀ ਦੇ ਨਾਲ ਘੁੰਮ ਫਿਰ ਕੇ ਆਏ। ਉੱਥੇ ਉਹਨਾਂ ਨੇ ਸਾਰਾ ਕੁਝ ਖਾਧਾ ਪੀਤਾ ਹਨਾ, ਤੇ ਲਾਸਟ ਤੇ ਉਹਨਾਂ ਤੋਂ ਪੁੱਛਿਆ ਗਿਆ ਕਿ ਤੁਸੀਂ ਕੀ ਖਾਣਾ, ਤੇ ਉਹਨਾਂ ਨੇ ਕਿਹਾ ਕਿ ਮੈਂ ਮੂਲੀ ਖਾਣੀ। ਤੇ ਜਗਦੀਪ ਉਸ ਗੱਲ ਪਿੱਛੇ ਹੱਸ ਰਹੇ ਸੀ। ਅੱਛਾ, ਕਿਉਂਕਿ ਇਹ ਉਹਨਾਂ ਸਮਿਆਂ ਦੀ ਗੱਲ ਆ ਜਦੋਂ ਬਚਪਨ ਬੜਾ ਭੋਲਾ ਹੁੰਦਾ ਸੀ। ਅੱਜ ਕੱਲ੍ਹ ਦੇ ਜਵਾਕਾਂ ਨੂੰ ਤੇ ਦੁਕਾਨ 'ਤੇ ਲੈ ਜਾਓ ਤੇ ਸਾਰਾ ਕੁਝ ਪਤਾ ਹੁੰਦਾ ਸੀ, ਪਰ ਉਹ ਟਾਈਮ ਉਵੇਂ ਦੇ ਹੁੰਦੇ ਸੀ ਕਿ ਮਾਂ ਪਿਓ ਹੀ ਬੱਚਿਆਂ ਨੂੰ ਨਾਲ ਲੈ ਕੇ ਜਾਂਦਾ ਸੀ ਤੇ ਬੱਚਿਆਂ ਨੂੰ ਦਵਾਉਂਦਾ ਸੀ, ਕਰਦਾ ਸੀ। ਇੱਥੇ ਇਹ ਮੈਂ ਤੁਹਾਨੂੰ ਆਪਣੇ ਕੁਛ ਇਮੋਸ਼ਨਸ ਆ ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਇੱਥੇ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ ਕਿ ਜਦੋਂ ਮੈਂ ਬਿਮਾਰ ਹੋਣ ਤੋਂ ਪਹਿਲਾਂ, ਮੈਂ ਇੰਡੀਆ ਜਾਣ ਤੋਂ ਪਹਿਲਾਂ, ਮੈਨੂੰ ਸ਼ੌਂਕ ਹੁੰਦਾ ਸੀ ਕਿ ਮੈਂ ਕੈਂਡਲ ਬਣਾਉਂਦੀ ਹੁੰਦੀ ਸੀਗੀ। ਕੈਂਡਲ ਸੇਲ ਕਰਨ ਵਾਸਤੇ ਨਹੀਂ ਬਣਾਉਂਦੀ ਸੀ, ਜਿਵੇਂ ਮੈਨੂੰ ਫਰੇਗਨੈਂਸ ਵਾਲੀਆਂ ਕੈਂਡਲਸ, ਕਿਉਂਕਿ ਇੱਥੇ ਕੈਂਡਲਸ ਜਿਹੜੀਆਂ ਨੇ, ਮੋਮਬੱਤੀਆਂ ਜਿਹੜੀਆਂ ਹੁੰਦੀਆਂ ਨੇ ਫਰੇਗਨੈਂਸ ਵਾਲੀਆਂ, ਬਹੁਤ ਮਹਿੰਗੀਆਂ ਮਿਲਦੀਆਂ ਨੇ। ਇਸ ਲਈ ਮੈਨੂੰ ਸ਼ੌਂਕ ਵੀ ਸੀਗਾ ਸਿੱਖਣ ਦਾ। ਮੈਂ ਸੋਚਿਆ ਨਾਲੇ ਮੈਂ ਸਿੱਖ ਲੂੰਗੀ ਤੇ ਨਾਲੇ ਮੈਂ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਕੈਂਡਲਸ ਆ ਉਹ ਘਰੇ ਬਣਾ ਲੂੰਗੀ। ਔਰ ਕਿਉਂਕਿ ਮੈਨੂੰ ਇਹ ਵੀ ਸੀਗਾ ਉਦੋਂ ਪ੍ਰਭ ਉਹਨਾਂ ਨੇ ਵੀ ਹੁਣ ਆਉਣਾ ਸੀਗਾ ਕਿ ਉਹਨਾਂ ਦੇ ਨਾਲ ਇੱਕ ਐਕਟੀਵਿਟੀ ਵੀ ਹੋ ਜੂਗੀ, ਕਿਉਂਕਿ ਬੱਚਿਆਂ ਨੂੰ ਹਰੇਕ ਚੀਜ਼ ਸਿਖਾਉਣੀ ਚਾਹੀਦੀ, ਜਿਵੇਂ ਸਾਡੇ ਮਾਂ ਪਿਓ ਨੇ ਸਾਨੂੰ ਹਰੇਕ ਚੀਜ਼ ਸਿਖਾਈ ਹੈ। ਜਿਵੇਂ ਸਾਨੂੰ ਛੁੱਟੀਆਂ ਹੁੰਦੀਆਂ ਸੀ ਤੇ ਮੰਮੀ ਨੇ ਕਦੇ ਸਿਲਾਈ ਸਿੱਖਣ ਲਾ ਦੇਣਾ, ਕਦੇ ਤੁਹਾਨੂੰ ਕੁਕਿੰਗ ਸਿਖਾਉਣ ਲਾ ਦੇਣਾ, ਕਦੇ ਕੁਛ ਕਰਨ ਲਾ ਦੇਣਾ। ਮਤਲਬ ਕਿ ਮਾਵਾਂ ਨੂੰ ਹਮੇਸ਼ਾ ਹੁੰਦਾ ਉਹਨਾਂ ਦੇ ਧੀਆਂ ਨੂੰ ਸਾਰਾ ਕੁਛ ਆਉਂਦਾ ਹੋਣਾ ਚਾਹੀਦਾ। ਵੈਸੇ ਵੀ ਅਸੀਂ ਜਿਹੜੀਆਂ ਕੁੜੀਆਂ ਹੁੰਦੀਆਂ ਨਾ, ਅਸੀਂ ਬਹੁਤ ਹੀ ਪਰਮਾਤਮਾ ਦੀ ਬਖਸ਼ਿਸ਼ ਦੇ ਨਾਲ ਸਿੱਖਣ ਵਾਲੇ ਨੇਚਰ ਦੇ ਨਾਲ ਇਸ ਧਰਤੀ 'ਤੇ ਆਉਂਦੀਆਂ। ਹਰੇਕ ਕੁੜੀ ਨੂੰ ਸ਼ੌਂਕ ਹੁੰਦਾ ਨਵੀਆਂ ਚੀਜ਼ਾਂ ਸਿੱਖਣ ਦਾ। ਤੇ ਇਹ ਬਾਕਸ ਕੀ ਸੀਗਾ ਕਿ ਜਦੋਂ ਮੈਂ ਬਿਮਾਰ ਹੋ ਕੇ ਇੱਥੋਂ ਗਈ ਨਾ, ਤੇ ਜਗਦੀਪ ਨੇ ਨਾ ਮੇਰਾ ਸਾਰਾ ਸਮਾਨ ਜਿਹੜਾ ਨਾ ਪੈਕ ਕਰਕੇ ਗਰਾਜ ਦੇ ਵਿੱਚ ਰੱਖ ਦਿੱਤਾ ਸੀ। ਮੈਂ ਵਾਪਸ ਆ ਕੇ ਵੀ ਹੁਣ ਮੈਨੂੰ 1.5 ਮਹੀਨਾ ਹੋ ਗਿਆ, ਬਟ ਮੇਰਾ ਕਦੇ ਇਸ ਪਾਸੇ ਧਿਆਨ ਨਹੀਂ ਗਿਆ। ਤੇ ਕੱਲ੍ਹ ਜਿਵੇਂ ਗੁਰਪੁਰਬ ਸਾਹਿਬ ਸੀਗਾ ਤੇ ਬਾਬਾ ਜੀ ਦਾ, ਤੇ ਮੈਂ ਜਗਦੀਪ ਨੂੰ ਕਿਹਾ ਕਿ ਜਗਦੀਪ, ਤੁਸੀਂ ਮੈਨੂੰ ਐਂ ਕਰੋ, ਮੈਨੂੰ ਕੈਂਡਲਸ ਲਿਆ ਦਿਓ। ਤੇ ਜਗਦੀਪ ਮੈਨੂੰ ਕਹਿੰਦੇ ਕਿ ਨਹੀਂ ਮਨਦੀਪ, ਤੂੰ ਪਹਿਲਾਂ ਇਹ ਤਾਂ ਦੇਖ ਲੈ ਵੀ ਤੇਰਾ ਉੱਥੇ ਗਰਾਜ 'ਚ ਸਮਾਨ ਪਿਆ ਤੇ ਉਹਦੇ ਵਿੱਚ ਤੇਰੀਆਂ ਖੁਸ਼ਬੂ ਵਾਲੀਆਂ ਜਿਹੜੀਆਂ ਕੈਂਡਲਸ ਨੇ ਨਾ ਉਹ ਪਈਆਂ ਨੇ, ਤੂੰ ਇੱਦਾਂ ਕਰ, ਉਹ ਪਹਿਲਾਂ ਦੇਖ ਲੈ, ਜੇ ਨਾ ਲੱਭੀਆਂ ਤਾਂ ਮੈਂ ਤੈਨੂੰ ਨਵੀਆਂ ਲਿਆ ਦੂੰ। ਕਿਉਂਕਿ ਇਹ ਜਿਹੜੀਆਂ ਕੈਂਡਲ ਸੀ ਬਿਲਕੁਲ ਅਨਟੱਚ ਤੇ ਉੱਦਾਂ ਹੀ ਘਰ ਪਈਆਂ ਹੋਈਆਂ ਸੀਗੀਆਂ ਔਰ ਇਹ ਮੇਰੀਆਂ ਖੁਦ ਦੀਆਂ ਬਣਾਈਆਂ ਸੀ। ਤੁਸੀਂ ਦੇਖ ਸਕਦੇ ਮੈਂ ਹਰੇਕ ਤਰ੍ਹਾਂ ਦੀਆਂ ਕੈਂਡਲਸ ਬਣਾਈਆਂ, ਕੁਛ ਇਹਦੇ ਵਿੱਚ ਡੋਲਸ ਨੇ, ਲਾਈਕ ਇਹ ਸਾਰੇ ਨਾ ਸ਼ੇਪ ਦੇ ਸਾਂਚੇ ਤੁਹਾਨੂੰ ਮਿਲ ਜਾਂਦੇ ਆ। ਮੇਰੇ ਕੋਲ ਸਾਂਚੇ ਹੈਗੇ ਨੇ, ਕਿਸੇ ਦਿਨ ਫੇਰ ਫੁਰਸਤ ਦੇ ਵਿੱਚ ਤੁਹਾਨੂੰ ਮੈਂ ਸਾਰਾ ਕੈਂਡਲ ਦਾ ਸਮਾਨ ਦਿਖਾਉਂਗੀ। ਮੈਂ ਕੈਂਡਲਸ ਵੀ ਬਣਾ ਲੈਂਦੀ ਹਾਂ ਤੇ ਰੇਜ਼ਨ ਦਾ ਕੰਮ ਵੀ ਕਰ ਲੈਂਦੀ ਹੁੰਦੀ ਸੀ। ਇਹ ਮੈਂ ਉਸ ਟਾਈਮ ਕਰਦੀ ਹੁੰਦੀ ਜਦੋਂ ਮੈਨੂੰ ਫਰੀ, ਕਿਉਂਕਿ ਮੇਰੇ ਲਈ ਕੁਛ ਕੰਮ 'ਚ ਬਿਜ਼ੀ ਰਹਿਣਾ ਬਹੁਤ ਜ਼ਰੂਰੀ, ਚਾਹੇ ਉਹ ਮੈਂ ਕਿਸੇ ਐਕਟੀਵਿਟੀ 'ਚ ਬਿਜ਼ੀ ਰਵਾਂ, ਚਾਹੇ ਮੈਂ ਘਰ ਦੇ ਕੰਮਾਂ ਵਿੱਚ ਬਿਜ਼ੀ ਰਵਾਂ, ਕਿਉਂਕਿ ਮੈਨੂੰ ਲੱਗਦਾ ਕਿ ਜੇ ਮੈਂ ਫਰੀ ਰਹੂੰਗੀ ਨਾ ਤਾਂ ਮੇਰੇ ਦਿਮਾਗ 'ਤੇ ਕੋਈ ਨਾ ਕੋਈ ਬੋਝ ਪੈ ਜਾਊਗਾ। ਔਰ ਨਵੀਆਂ ਚੀਜ਼ਾਂ ਸਿੱਖਣ ਦਾ ਤਾਂ ਮੈਨੂੰ ਇੰਨਾ ਕੁ ਜ਼ਿਆਦਾ ਸ਼ੌਂਕ ਹੈ, ਕੋਈ ਹਿਸਾਬ ਨਹੀਂ। ਸੋ ਇਸ ਲਈ ਮੈਂ ਇਹ ਕਿਸੇ ਫਰੈਂਡ ਤੋਂ candles ਬਣਾਉਣੀਆਂ ਸਿੱਖੀਆਂ ਸੀਗੀਆਂ ਔਰ ਇਹ ਖੁਸ਼ਬੂ ਵਾਲੀਆਂ candles ਜਿਹੜੀਆਂ ਮੈਂ ਬਣਾਈਆਂ ਸੀ, ਥੋੜ੍ਹੇ ਜਿਹੇ ਪੀਸ ਹੀ ਆ, ਅਤੇ ਇਹਨਾਂ ਨੂੰ ਅੱਜ ਮੈਂ ਬਾਬਾ ਜੀ ਦੇ ਲਈ ਯੂਜ਼ ਕਰਨਾ ਸੀਗਾ। ਸੋ ਇਹਨਾਂ ਨੂੰ ਮੈਂ ਜਲਾਇਆ, ਬਹੁਤ ਵਧੀਆ ਲੱਗਾ ਮੈਨੂੰ। ਸੋ ਇਹ ਇੱਕ ਕੀਰਿੰਗ ਵੀ ਸੀਗਾ ਜੋ ਮੈਂ ਆਪਦੇ ਨਾਮ ਦਾ ਬਣਾਇਆ ਸੀ, ਕਿਉਂਕਿ ਮੈਨੂੰ ਇੱਥੇ ਮਨਦੀਪ ਤੋਂ ਮੈਂਡੀ ਕਿਹਾ ਜਾਂਦਾ ਸੀ। ਸੋ ਇਸ ਕਰਕੇ ਮੈਂ ਆਪਦੇ ਨਾਮ ਦਾ ਜਿਹੜਾ ਕੀਰਿੰਗ ਆ ਉਹ ਬਣਾਇਆ ਸੀ, ਇਹਦੇ ਉੱਤੇ ਮੈਂਡੀ ਲਿਖਿਆ ਹੋਇਆ। ਔਰ ਮੇਰੇ ਲਈ ਇਹ ਸਭ ਤੋਂ ਜ਼ਿਆਦਾ ਖੁਸ਼ੀ ਵਾਲੀ ਗੱਲ ਪਤਾ ਕੀ ਸੀ? ਈਵਨ ਕਿ ਮੇਰਾ ਰੋਣਾ ਵੀ ਨਿਕਲ ਗਿਆ ਸੀਗਾ ਜਦੋਂ ਮੈਂ ਦੇਖਿਆ ਕਿ ਜਗਦੀਪ ਨੇ ਮੇਰੇ ਹੱਥ ਦੀ ਇੱਕ ਇੱਕ ਚੀਜ਼ ਨੂੰ ਇੱਦਾਂ ਸੰਭਾਲ ਕੇ ਸਟੋਰ ਕਰ ਦਿੱਤਾ, ਕਿਉਂਕਿ ਮੈਨੂੰ ਕਦੇ ਮੌਕਾ ਹੀ ਨਹੀਂ ਮਿਲਿਆ, ਨਾ ਆਪਣੇ ਬੱਚਿਆਂ ਨੂੰ ਇਹ ਦਿਖਾਉਣ ਦਾ ਟਾਈਮ ਮਿਲਿਆ ਅਤੇ ਨਾ ਹੀ ਕਦੇ ਕਿਸੇ ਨਾਲ ਸ਼ੇਅਰ ਕਰਨ ਦਾ ਮੌਕਾ ਮਿਲਿਆ। ਪਰ ਜ਼ਰੂਰ ਯਾਦਾਂ ਸਾਡੀ ਜ਼ਿੰਦਗੀ 'ਚ ਬਹੁਤ ਕੀਮਤੀ ਹੁੰਦੀਆਂ ਨੇ, ਉਹਨਾਂ ਨੂੰ ਸੰਭਾਲ ਲੈਣਾ ਚਾਹੀਦਾ। ਔਰ ਲੱਕੀ ਉਹ ਲੋਕ ਆ ਜਿਨ੍ਹਾਂ ਦੇ ਕੋਲ ਯਾਦਾਂ ਹੁੰਦੀਆਂ ਨੇ। ਮੈਨੂੰ ਹੁਣ ਹਮੇਸ਼ਾ ਸਾਰੇ ਲੋਕ ਕਹਿ ਦਿੰਦੇ ਆ, ਬਹੁਤ ਬੋਲਦੇ ਆ ਕਿ ਦੁਨੀਆ 'ਤੇ ਅਸੀਂ ਬਹੁਤ ਦੁਖੀ ਹਾਂ, ਫਲਾਨਾ ਦੁਖੀ ਆ, ਤੂੰ ਆਪਦੇ ਦੁੱਖ ਰੋਂਦੀ। ਮੈਂ ਕੋਈ ਆਪਣੇ ਦੁੱਖ ਨਹੀਂ ਰੋਂਦੀ ਤੁਹਾਡੇ ਕੋਲ, ਮੈਂ ਤੁਹਾਡੇ ਨਾਲ ਸਿਰਫ ਆਪਣੇ ਇਮੋਸ਼ਨਸ ਸ਼ੇਅਰ ਕਰਦੀ ਹਾਂ। ਮੈਂ ਜੋ ਜ਼ਿੰਦਗੀ 'ਚ ਸਫ਼ਰ ਕੀਤਾ ਉਹਨੂੰ ਤੁਹਾਡੇ ਨਾਲ ਡਿਸਕਸ ਕਰਦੀ ਹਾਂ, ਤਾਂ ਜੋ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਨੂੰ ਉਹਦੇ ਤੋਂ ਥੋੜ੍ਹੀ ਬਹੁਤ ਮੋਟੀਵੇਸ਼ਨ ਮਿਲ ਸਕੇ, ਕਿਉਂਕਿ ਸਾਨੂੰ ਸਾਰੇ ਆਪਣੀ ਆਪਣੀ ਜਗ੍ਹਾ ਬਹੁਤ ਸਿਆਣੇ ਆ, ਬਹੁਤ ਕੁਛ ਸਾਨੂੰ ਪਤਾ ਹੁੰਦਾ, ਪਰ ਕਦੇ ਕਦੇ ਸਾਡੀ ਲਾਈਫ 'ਚ ਪਤਾ ਐਵੇਂ ਦਾ ਮੋਮੈਂਟ ਆਉਂਦਾ ਕਿ ਸਾਨੂੰ ਲੱਗਦਾ ਕਿ ਉਹ ਚੀਜ਼ਾਂ ਯਾਦ ਨਹੀਂ ਆਉਂਦੀਆਂ, ਅਤੇ ਜਿੱਦਾਂ ਹੀ ਕੋਈ ਕੋਈ ਬੋਲ ਰਿਹਾ ਹੋਵੇ ਨਾ, ਅਸੀਂ ਉਹ ਸੁਣ ਲਈਏ ਤਾਂ ਸਾਨੂੰ ਉਸ ਚੀਜ਼ ਤੋਂ ਮੋਟੀਵੇਸ਼ਨ ਮਿਲ ਜਾਂਦੀ ਆ। ਮੇਰੀ ਲਾਈਫ 'ਚ ਵੀ ਇੱਦਾਂ ਹੁੰਦਾ, ਹਰੇਕ ਦੀ 'ਚ ਹੁੰਦਾ ਹੋਏਗਾ। ਸੋ ਇਸ ਲਈ ਉਹ ਗੱਲਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਬਾਕੀ ਰਹੀ ਗੱਲ ਭੁੱਲਣ ਦੀ, ਯਾਦਾਂ ਕਦੇ ਭੁੱਲਣ ਵਾਸਤੇ ਨਹੀਂ ਹੁੰਦੀਆਂ। ਯਾਦਾਂ ਨੂੰ ਤਾਂ ਹਮੇਸ਼ਾ ਸਮੇਟ ਕੇ ਰੱਖਿਆ ਜਾਂਦਾ, ਇਸ ਲਈ ਸਮੇਟਿਆ ਜਾਂਦਾ ਤਾਂ ਜੋ ਦੂਜਿਆਂ ਦੇ ਨਾਲ ਸ਼ੇਅਰ ਕੀਤਾ ਜਾ ਸਕੇ। ਇੱਥੇ ਜਗਦੀਪ ਨੇ ਲਾ ਲਿਆ ਸੀ ਘਰੇ ਫੋਨ, ਕਿਉਂਕਿ ਗੁਰਪੁਰਬ ਕਰਕੇ ਡੈਡੀ ਜੀ ਦੇ ਨਾਲ, ਮੰਮੀ ਜੀ ਦੇ ਨਾਲ ਗੱਲ ਕਰਨੀ ਸੀ। ਪਹਿਲਾਂ ਤਾਂ ਉਹਨਾਂ ਨੇ ਖੁਦ ਗੱਲਬਾਤ ਕੀਤੀ ਅਤੇ ਉਸ ਤੋਂ ਬਾਅਦ ਮੈਂ ਉਹਨਾਂ ਦੇ ਨਾਲ ਗੱਲਬਾਤ ਕੀਤੀ, ਅਤੇ ਉਹ ਡੈਡੀ ਨੂੰ ਵੀ ਉਹੀ ਹਾਸਾ ਮਜ਼ਾਕ ਕਰ ਰਹੇ ਸੀ ਇਹਨਾਂ ਦਾ ਵੀ ਇੱਕ ਤਾਂ ਆਪਣੀ ਬਾਸਪਤੀ ਵੱਢੀ ਸੀ, ਉਹਦਾ ਝੋਨੇ ਵਗੈਰਾ ਦਾ ਪੁੱਛ ਰਹੇ ਸੀਗੇ ਅਤੇ ਇੱਕ ਗੁਰਦੁਆਰੇ ਦਾ ਪੁੱਛ ਰਹੇ ਸੀ, ਕਿਉਂਕਿ ਸਾਡੇ ਜਿਹੜੇ ਡੈਡੀ ਆ ਗੁਰਦੁਆਰਾ ਸਾਹਿਬ ਜਾਂਦੇ ਹੀ ਜਾਂਦੇ ਆ, ਖੁਦ ਉਹ ਸੇਵਾ ਕਰਦੇ ਹੀ ਕਰਦੇ, ਔਰ ਅਸੀਂ ਸੋਚਦੇ ਹਾਂ ਕਿ ਸਾਨੂੰ ਕਿਤੇ ਨਾ ਕਿਤੇ ਉਹਨਾਂ ਉਸ ਸੇਵਾ ਨੇ ਹੀ ਤਾਰਿਆ ਹੋਇਆ ਵਾ। ਇੱਥੇ ਮੈਂ ਇੱਕ ਗੱਲ ਹੋਰ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜਿਵੇਂ ਮੰਨ ਲਓ ਡੈਡੀ ਜੀ ਨੇ ਨਾ, ਮੈਂ ਇਹਨਾਂ ਨੂੰ ਕਦੀ ਵੀ ਆਪਦਾ ਸਹੁਰਾ ਸਾਹਿਬ ਨਹੀਂ ਸਮਝਿਆ, ਮੈਂ ਇਹਨਾਂ ਨੂੰ ਆਪਣਾ ਪਿਓ ਹੀ ਸਮਝਿਆ। ਜਿਸ ਦਿਨ ਤੋਂ ਮੈਂ ਉਸ ਘਰੇ ਚਲੀ ਗਈ, ਉਹਨਾਂ ਨੂੰ ਡੈਡੀ ਕਹਿਣ ਦਾ ਨਾਮ ਵੀ ਮੈਂ ਹੀ ਦਿੱਤਾ। ਜਗਦੀਪ ਹੁਣੀ ਤਾਂ ਬਾਪੂ ਕਹਿੰਦੇ ਹੁੰਦੇ ਸੀਗੇ ਅਤੇ ਮੈਂ ਕਦੀ ਉਹਨਾਂ ਨੂੰ ਬਾਪੂ ਜੀ ਨਹੀਂ ਕਿਹਾ, ਮੈਂ ਹਮੇਸ਼ਾ ਉਹਨਾਂ ਨੂੰ ਡੈਡੀ ਜੀ ਕਿਹਾ।
ਤੇ ਹਮੇਸ਼ਾ ਮੈਂ ਉਹਨਾਂ ਨੂੰ ਡੈਡੀ ਜੀ ਹੀ ਕਿਹਾ। ਮੇਰੇ ਮਗਰ ਲੱਗ ਕੇ ਸਾਰਾ ਪਰਿਵਾਰ ਵੀ ਉਹਨਾਂ ਨੂੰ ਡੈਡੀ ਜੀ, ਈਵਨ ਕਿ ਮਨਪ੍ਰੀਤ ਆਈ ਮੇਰੇ ਤੋਂ ਬਾਅਦ, ਜਗਬੀਰ ਆਈ ਮੇਰੇ ਤੋਂ ਬਾਅਦ, ਦੋ ਦਰਾਣੀਆਂ ਮੇਰੀਆਂ ਆਈਆਂ, ਦੋਵੇਂ ਵੀ ਡੈਡੀ ਜੀ ਹੀ ਕਹਿਣ ਲੱਗ ਗਿਆ। ਕਿਸੇ ਨੇ ਡੈਡੀ ਨੂੰ ਕਦੇ ਅਸੀਂ ਤਿੰਨਾਂ ਨੌਹਾਂ ਨੇ ਬਾਪੂ ਨਹੀਂ ਕਿਹਾ। ਔਰ ਵਾਹਿਗੁਰੂ ਦੀ ਕਿਰਪਾ ਨਾਲ ਮੇਰਾ ਉਹਨਾਂ ਦੇ ਨਾਲ ਰਿਸ਼ਤਾ ਵੀ ਪਹਿਲੇ ਦਿਨ ਤੋਂ ਪਿਓ ਧੀ ਵਰਗਾ ਆ। ਉਹ ਵਾਹਿਗੁਰੂ ਸਾਰੀਆਂ ਨੌਹਾਂ ਧੀਆਂ ਦਾ ਰਿਸ਼ਤਾ ਇੱਦਾਂ ਹੀ ਬਣਾ ਕੇ ਰੱਖੇ। ਸਾਡੇ ਡੈਡੀ ਵੈਸੇ ਭਲੇ ਮਾਨਸ ਵੀ ਬਹੁਤ ਆ। ਇੱਥੇ ਮੈਂ ਡੈਡੀ ਦੇ ਨਾਲ ਮੈਂ ਵੀ ਹਾਸਾ ਮਜ਼ਾਕ ਕਰ ਰਹੀ ਸੀ। ਡੈਡੀ ਮੈਨੂੰ ਆਪਦੇ ਬਚਪਨ ਦੀਆਂ ਗੱਲਾਂ ਸੁਣਾਉਣ ਲੱਗੇ ਤੇ ਅਸੀਂ ਹਾਸਾ ਮਜ਼ਾਕ ਕਰ ਰਹੇ ਸੀ। ਡੈਡੀ ਮੈਨੂੰ ਕੁਛ ਦੱਸ ਰਹੇ ਸੀ ਕਿ ਪ੍ਰਭ ਨੂੰ ਕਈ ਚੀਜ਼ਾਂ ਉਹਨਾਂ ਨੇ ਸਿਖਾਈਆਂ ਨੇ ਤੇ ਜਿਹੜੀਆਂ ਉਹਨੂੰ ਜ਼ੁਬਾਨੀ ਮਤਲਬ ਕਿ ਯਾਦ ਹੋ ਗਈਆਂ ਨੇ, ਤੂੰ ਉਹਨੂੰ ਪੁੱਛ ਕੇ ਦੇਖੀਂ। ਮੈਂ ਕਿਹਾ, ਠੀਕ ਹੈ ਡੈਡੀ ਜੀ, ਮੈਂ ਜ਼ਰੂਰ ਪੁੱਛੂੰਗੀ। ਪਰ ਇਹ ਹੈ ਕਿ ਦਿਨ ਤਿਉਹਾਰ 'ਤੇ ਹੀ ਸਹੀ, ਪਰ ਆਪਣੇ ਮਾਂ ਪਿਓ ਦੇ ਨਾਲ ਗੱਲ ਕਰ ਲੈਣੀ ਚਾਹੀਦੀ ਹੈ, ਦਿਲ ਹੌਲਾ ਹੋ ਜਾਂਦਾ। ਔਰ ਜਿਨ੍ਹਾਂ ਨੂੰ ਲੱਗਦਾ ਨਾ, ਦੇਖੋ, ਹਰੇਕ ਦਾ ਰਿਸ਼ਤਾ, ਹਰੇਕ ਕੁੜੀ ਨੂੰ ਇੱਕ ਜ਼ਿੰਮੇਵਾਰੀ ਆਪਣੀ ਜ਼ਿੰਦਗੀ 'ਚ ਪਤਾ ਹੁੰਦੀ ਆ, ਕਿਹੜੇ ਰਿਸ਼ਤੇ ਨੂੰ ਕਿੱਥੇ ਰੱਖਣਾ, ਕਿੱਥੇ ਮੇਰੇ ਪੇਕਿਆਂ ਦੀ ਜਗ੍ਹਾ, ਕਿੱਥੇ ਮੇਰੇ ਸਹੁਰਿਆਂ ਦੀ ਜਗ੍ਹਾ। ਜਿਨ੍ਹਾਂ ਨੂੰ ਆਪਣੀ ਲਾਈਫ 'ਚ ਬੈਲੈਂਸ ਬਣਾ ਕੇ ਚੱਲਣਾ ਬਹੁਤ ਜ਼ਰੂਰੀ ਹੁੰਦਾ ਤੇ ਜਿਹੜੀਆਂ ਕੁੜੀਆਂ ਉਹ ਬਣਾ ਲੈਂਦੀਆਂ ਨੇ ਨਾ, ਉਹ ਬਹੁਤ ਖੁਸ਼ ਰਹਿੰਦੀਆਂ ਨੇ। ਔਰ ਵਾਹਿਗੁਰੂ ਦੀ ਕਿਰਪਾ ਨਾਲ ਮੈਂ ਬਹੁਤ ਲੱਕੀ ਹਾਂ, ਮੈਨੂੰ ਪੇਕਿਆਂ ਤੋਂ, ਸਹੁਰਿਆਂ ਤੋਂ ਹਮੇਸ਼ਾ ਬਹੁਤ ਪਿਆਰ ਮਿਲਿਆ, ਬਹੁਤ ਕੁਛ ਸਪੋਰਟ ਮਿਲੀ ਆ, ਜੋ ਕਿ ਮੇਰੇ ਲਈ ਬਹੁਤ ਵਧੀਆ ਵਾ। ਬਾਕੀ ਤੁਹਾਡੇ ਆਪਣੇ ਆਪਣੇ ਓਪੀਨੀਅਨ ਹੋਣਗੇ, ਤੁਸੀਂ ਮੈਨੂੰ ਆਪਣਾ ਦੱਸਿਓ। ਸਾਡੇ ਲਈ ਗੁਰਪੁਰਬ ਬਹੁਤ ਵਧੀਆ ਗਿਆ। ਅਸੀਂ ਗੁਰਪੁਰਬ ਕਰਕੇ ਸਾਰੀ ਆਪਣੇ ਘਰ ਜਿੰਨੀ ਵੀ ਡੈਕੋਰੇਸ਼ਨ ਕਰ ਸਕਦੇ ਸੀ, ਅਸੀਂ ਉਹ ਕੀਤੀ, ਆਪਣਾ ਪਾਠ ਕੀਤਾ। ਇੱਥੇ ਮੈਂ ਜਗਦੀਪ ਸੀਗੇ, ਜਗਦੀਪ ਮੇਰੀ ਵੀਡੀਓ ਬਣਾ ਰਹੇ ਸੀ ਕਿਉਂਕਿ ਮੈਂ ਡੈਡੀ ਦੇ ਨਾਲ ਗੱਲ ਕਰ ਰਹੀ ਸੀਗੀ, ਕਿਉਂਕਿ ਉਹ ਡੈਡੀ ਜੀ ਨੂੰ ਕਿਸੇ ਗੱਲ ਪਿੱਛੇ ਮੈਂ ਛੇੜ ਰਹੀ ਸੀ। ਮੈਂ ਨਹੀਂ ਚਾਹੁੰਦੀ ਕਿ ਡੈਡੀ ਜੀ ਦੀ ਮੈਂ ਉਹ ਗੱਲ ਉਹਨਾਂ ਦੀ ਪਰਮਿਸ਼ਨ ਤੋਂ ਬਿਨਾਂ ਤੁਹਾਡੇ ਨਾਲ ਸ਼ੇਅਰ ਕਰਾਂ, ਕਿਉਂਕਿ ਹਰੇਕ ਬੰਦੇ ਦੀ ਜ਼ਿੰਦਗੀ ਦਾ ਆਪਣੀ ਇੱਕ ਪ੍ਰਾਈਵੇਸੀ ਹੁੰਦੀ ਆ, ਆਪਾਂ ਨਹੀਂ ਕਰ ਸਕਦੇ। ਚਾਹੇ ਉਹ ਸਾਡੇ ਫਾਦਰ ਇਨ ਲਾਅ ਨੇ, ਮਦਰ ਇਨ ਲਾਅ ਨੇ, ਬਟ ਉਹਨਾਂ ਦੀਆਂ ਵੀ ਆਪਣੀਆਂ ਕੁਛ ਨਿੱਜੀ ਗੱਲਾਂ ਨੇ ਜੋ ਉਹਨਾਂ ਦੀ ਇਜਾਜ਼ਤ ਤੋਂ ਬਿਨਾਂ ਅਸੀਂ ਕਦੀ ਨਹੀਂ ਸ਼ੇਅਰ ਕਰ ਸਕਦੇ ਹਾਂ। ਆਈ ਨੋ ਕਿ ਇਹ ਕਈਆਂ ਨੂੰ ਬੁਰਾ ਲੱਗੇਗਾ, ਕਈਆਂ ਨੂੰ ਸਹੀ ਲੱਗੇਗਾ, ਬਟ ਮੈਨੂੰ ਨਹੀਂ ਸਹੀ ਲੱਗਦਾ, ਕਿਉਂਕਿ ਡੈਡੀ ਜੀ ਦੀ ਅਸੀਂ ਬਹੁਤ ਇੱਜ਼ਤ ਕਰਦੇ ਹਾਂ ਕਿ ਉਹਨਾਂ ਦੀ ਕੋਈ ਗੱਲ ਅਸੀਂ ਉਹਨਾਂ ਦੀ ਪਰਮਿਸ਼ਨ ਤੋਂ ਬਿਨਾਂ ਸ਼ੇਅਰ ਕਰੀਏ। ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਕਿ ਤੁਹਾਨੂੰ ਮੇਰਾ ਇਹ ਸੋਚਣਾ ਸਹੀ ਲੱਗਦਾ ਜਾਂ ਗਲਤ, ਜ਼ਰੂਰ ਦੱਸਿਓ। ਇੱਥੇ ਨਾ ਡੈਡੀ ਮੈਨੂੰ ਕਹਿਣ ਲੱਗ ਗਏ ਸੀ, ਮੈਂ ਡੈਡੀ ਨੂੰ ਕਰ ਰਹੀ ਸੀ, ਡੈਡੀ ਮੈਨੂੰ ਕਹਿੰਦੇ, "ਪੁੱਤ, ਮੈਂ ਤਾਂ ਚੱਜ ਦੀ ਪੱਗ ਵੀ ਨਹੀਂ ਬੰਨ੍ਹੀ।" ਤੇ ਮੈਂ ਡੈਡੀ ਨੂੰ ਕਿਹਾ, "ਡੈਡੀ ਜੀ, ਜਿਹੜੇ ਦੇਸੀ ਬੰਦੇ ਨਾ, ਉਹ ਦੇਸੀ ਹੀ ਸੋਹਣੇ ਲੱਗਦੇ, ਪੱਗਾਂ ਪੁੱਗਾਂ 'ਚ ਇੱਦਾਂ ਨਹੀਂ ਕੁਛ ਵੀ ਹੁੰਦਾ। ਤੁਸੀਂ ਇੰਨੇ ਸੋਹਣਾ ਪਰਨਾ ਬੰਨ੍ਹਿਆ ਹੋਇਆ ਔਰ ਤੁਸੀਂ ਸਾਨੂੰ ਇੱਦਾਂ ਹੀ ਵਧੀਆ ਲੱਗਦੇ ਹੋ ਤੇ ਲੋਕਾਂ ਨੂੰ ਵੀ ਤੁਸੀਂ ਇੱਦਾਂ ਹੀ ਵਧੀਆ ਲੱਗਣਾ। ਪੱਗ ਦੀ ਇੱਥੇ ਕੋਈ ਗੱਲ ਨਹੀਂ ਹੈਗੀ। ਕੋਈ ਨਾ, ਅਗਲੀ ਵਾਰ ਤੋਂ ਜਦੋਂ ਮੈਂ ਤੁਹਾਨੂੰ ਫੋਨ ਲਾਇਆ ਕਰੂੰਗੀ ਤੇ ਮੈਂ ਤੁਹਾਨੂੰ ਪਹਿਲਾਂ ਦੱਸ ਦਿਆ ਕਰੂੰ, ਤੁਸੀਂ ਪੱਗ ਬੰਨ੍ਹ ਲਿਆ ਕਰੋ।" ਕਿਉਂਕਿ ਘਰੇ ਕੰਮ ਕਾਰ ਕਰਦੇ, ਵਾਹਿਗੁਰੂ ਦੀ ਕਿਰਪਾ ਨਾਲ ਸਾਡੇ ਡੈਡੀ ਬਹੁਤ ਕੰਮ ਕਰਦੇ ਆ, ਪਸ਼ੂਆਂ ਦਾ ਸਾਰਾ ਕੰਮ ਸੰਭਾਲਦੇ ਆ, ਘਰ ਦਾ ਸਾਰਾ ਕੰਮ ਸੰਭਾਲਦੇ ਆ ਔਰ ਵਧੀਆ ਫਿੱਟ ਫਾਟ ਨੇ, ਉਹਨਾਂ ਨੂੰ ਕੋਈ ਰੋਗ ਨਹੀਂ, ਕੋਈ ਬਿਮਾਰੀ ਨਹੀਂ ਆ। ਸੋ ਇਸ ਲਈ ਉਹ ਡੈਡੀ ਨਾਲ ਮੈਂ ਬਸ ਬਹੁਤ ਹਾਸਾ ਮਜ਼ਾਕ ਕਰ ਰਹੀ ਸੀ, ਕਿਉਂਕਿ ਉਹੀ ਤੁਹਾਨੂੰ ਵਾਰ-ਵਾਰ ਮੈਂ ਕੀ ਦੱਸਾਂ ਕਿ ਸਾਡਾ ਇੱਕ ਪਿਓ ਧੀ ਦਾ ਰਿਸ਼ਤਾ, ਨਾ ਕਿ ਨੂੰਹ ਸਹੁਰੇ ਦਾ ਰਿਸ਼ਤਾ। ਤੇ ਡੈਡੀ ਮੈਂ ਜਗਦੀਪ ਦਿਖਾਏ ਸੀ ਕਿ ਡੈਡੀ ਦੇਖੋ, ਤੁਹਾਡੀ ਜਗਦੀਪ ਵੀਡੀਓ ਬਣਾ ਰਹੇ। ਡੈਡੀ ਮੈਨੂੰ ਇੱਥੇ ਛੇੜਨ ਲੱਗ। ਪਰ ਇਹ ਹਾਸਾ ਮਜ਼ਾਕ ਵੀ ਜ਼ਿੰਦਗੀ 'ਚ ਬੜਾ ਜ਼ਰੂਰੀ ਆ। ਜੇ ਤੁਹਾਡੇ ਮਾਂ ਪਿਓ ਦੇ ਨਾਲ ਤੁਹਾਡੇ ਰਿਸ਼ਤੇ ਐਵੇਂ ਦੇ ਹੋਣ ਨਾ, ਤਾਂ ਉਹ ਬਹੁਤ ਖੁਸ਼ ਹੋ ਜਾਂਦੇ ਆ।
ਤੇ ਡੈਡੀ ਦਾ ਤਾਂ ਚਲੋ ਸਾਡਾ ਰਿਸ਼ਤਾ ਸਾਰਿਆਂ ਦਾ ਹੀ ਹੈ, ਨਾਟ ਮੇਰਾ ਇਕੱਲੀ ਦਾ, ਉਹਨਾਂ ਦਾ ਬੇਟਿਆਂ ਦਾ ਵੀ ਉਹਨਾਂ ਦੇ ਨਾਲ ਇਦਾਂ ਦਾ ਹੀ ਰਿਸ਼ਤਾ। ਸੋ ਇਹ ਸੀਗੀ ਕਿ ਮੈਂ ਗੁਰਪੁਰਬ ਕਰਕੇ ਬਾਬਾ ਜੀ ਨੂੰ ਪਹਿਲਾਂ ਭੋਗ ਲਵਾਇਆ, ਮਿੱਠਾ ਲਿਆਂਦਾ ਸੀ ਥੋੜ੍ਹਾ ਜਿਹਾ, ਘਰ ਦੇ ਬਾਹਰ ਇੱਦਾਂ ਲਾਈਟਾਂ ਲਗਾ ਕੇ ਮੈਂ ਡੈਕੋਰੇਟ ਕੀਤਾ ਸੀ। ਫਿਰ ਸਾਰੇ ਦੇਸੀ ਘਿਓ ਦੇ ਮੈਂ ਦੀਵੇ ਜਗਾਏ ਸੀ। ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਸੀ, ਇਹ ਤੇ ਬਣਦਾ ਹੀ ਸੀ। ਇੱਕ ਵਾਰ ਫਿਰ ਤੋਂ ਤੁਹਾਨੂੰ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਮਹਾਰਾਜ ਕਰੇ ਸਭ ਤੇ ਆਪਣੀ ਮਿਹਰ ਬਣਾ ਕੇ ਰੱਖੇ, ਤੁਸੀਂ ਸਾਰੇ ਖੁਸ਼ੀਆਂ ਖੇੜੇ ਮਾਣੋ ਆਪਣੇ ਆਪਣੇ ਘਰ। ਇਹ ਜਗਦੀਪ ਜੀ ਇੱਥੇ ਖੜੇ ਸੀਗੇ ਕਿਉਂਕਿ ਮੈਂ ਵੀਡੀਓ ਬਣਾ ਰਹੀ ਸੀ। ਮੈਨੂੰ ਇਹ ਸੀ ਕਿ ਮੈਂ ਕੈਂਡਲਾਂ ਜਿਹੜੀਆਂ ਆਪਣੀਆਂ ਜਗਾਈਆਂ ਨੇ, ਉਹ ਮੈਂ ਸਾਰਿਆਂ ਨੂੰ ਦਿਖਾ ਸਕਾਂ ਕਿ ਇਹ ਕਿੰਨੀਆਂ ਸੋਹਣੀਆਂ ਲੱਗਦੀਆਂ ਸੀ। ਫਿਰ ਲਾਈਟਾਂ ਬੰਦ ਕਰਕੇ ਮੈਂ ਸਾਰੀ ਜਿਹੜੀ ਸਜਾਵਟ ਆ, ਉਹ ਰਿਕਾਰਡ ਕੀਤੀ ਸੀ। ਹਜੇ ਇਹਨਾਂ ਨੇ ਡਿਨਰ ਕਰਨਾ ਇਹਨਾਂ ਦਾ ਬਾਕੀ ਸੀਗਾ। ਸੋ ਇਸੇ ਦੇ ਨਾਲ ਹੀ ਜਿਹੜਾ ਅੱਜ ਦਾ ਵਲੌਗ ਹੈ, ਉਹ ਖਤਮ ਹੁੰਦਾ ਹੈ। ਆਪਾਂ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ।